ਸਤਿ ਸ਼੍ਰੀ ਅਕਾਲ। ਪਹਿਲੀ ਖਬਰ ਵੱਲ ਵਧਦੇ ਹਾਂ। ਸੋ ਕੈਨੇਡਾ ਬਣਿਆ ਸੇਫ ਦਾ ਮੈਂਬਰ ਜੀ ਹੁਣ।
ਬਿਲਕੁਲ ਜੀ। ਸੋ ਕੈਨੇਡਾ ਇਹ ਪਹਿਲਾ ਗੈਰ ਯੂਰਪੀਅਨ ਮੁਲਕ ਹੋਵੇਗਾ ਜਿਸ ਨੂੰ ਇਹ ਸੇਫ ਦੀ ਮੈਂਬਰਸ਼ਿਪ ਦਿੱਤੀ ਗਈ ਹੈ। ਸੋ ਸੇਫ ਹੈ ਕੀ ਅਸਲ ਦੇ ਵਿੱਚ? ਸੋ ਸੇਫ ਦਾ ਮਤਲਬ ਹੈ ਸਿਕਿਉਰਿਟੀ ਐਕਸ਼ਨ ਫਾਰ ਯੂਰਪ। ਸੋ ਯੂਰਪ ਨੇ ਜਿਸ ਢੰਗ ਦੇ ਨਾਲ ਇਹ ਯੂਕਰੇਨ ਦੇ ਨਾਲ ਰਸ਼ੀਆ ਦਾ ਯੁੱਧ ਛੇੜਿਆ, ਜਿੰਨਾ ਨੁਕਸਾਨ ਯੂਕਰੇਨ ਦਾ ਹੁਣ ਤੱਕ ਹੋ ਚੁੱਕਾ, ਤੇ ਨਾਲ ਰਸ਼ੀਆ ਜਿਸ ਢੰਗ ਨਾਲ ਇੱਕ ਵੱਡਾ ਖਤਰਾ ਯੂਰਪ ਦੇ ਬਾਕੀ ਮੁਲਕਾਂ ਵਾਸਤੇ ਵੀ ਬਣਿਆ ਹੋਇਆ, ਸੋ ਇਹਨਾਂ ਸਾਰੇ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀਹ ਸੌ ਪੱਚੀ ਦੇ ਵਿੱਚ ਇਹ ਸਿਕਿਉਰਿਟੀ ਐਕਸ਼ਨ ਫਾਰ ਯੂਰਪ ਜਿਹੜਾ ਇਹ ਪ੍ਰੋਗਰਾਮ ਸੀਗਾ ਸ਼ੁਰੂ ਕੀਤਾ ਗਿਆ ਸੀ। ਸੋ ਇਹਦੇ ਵਿੱਚ ਕੀ ਸੀਗਾ ਕਿ ਡੇਢ ਸੌ ਬਿਲੀਅਨ ਤੱਕ ਦਾ ਜਿਹੜਾ ਫਾਈਨੈਂਸਿੰਗ ਇੰਸਟਰੂਮੈਂਟ, ਮਤਲਬ ਕਿ ਇੰਨਾ ਕੁ ਇਹ ਲੋਨ ਦੇਣ ਵਾਸਤੇ ਇੱਕ ਸੌ ਸੱਠ ਬਿਲੀਅਨ, ਇੱਕ ਸੌ ਪੰਜਾਹ ਬਿਲੀਅਨ ਤੱਕ ਦਾ ਪ੍ਰਬੰਧ ਕੀਤਾ ਗਿਆ ਸੀ। ਸੋ ਜਿਹਦਾ ਇਹ ਕੈਨੇਡੀਅਨ ਮੁੱਲ ਲਗਭਗ ਦੋ ਸੌ ਚੁਤਾਲੀ ਬਿਲੀਅਨ ਡਾਲਰ ਬਣਦਾ ਆ। ਸੋ ਇਹਦੇ ਨਾਲ ਕੀ ਸੀਗਾ ਕਿ ਯੂਰਪ ਦੇ ਜੋ ਵੱਖ-ਵੱਖ ਮੁਲਕ ਨੇ, ਸੋ ਇਸ ਪ੍ਰੋਗਰਾਮ ਦੇ ਤਹਿਤ ਉਹ ਵੱਖ-ਵੱਖ ਤਰੀਕੇ ਦੇ ਜਿਹੜੇ ਹਥਿਆਰ ਨੇ, ਸੋ ਉਹਨਾਂ ਦੀ ਪ੍ਰੋਡਕਸ਼ਨ ਵਧਾ ਸਕਦੇ ਨੇ, ਹਥਿਆਰ ਖਰੀਦ ਸਕਦੇ ਨੇ ਤੇ ਆਪਣਾ ਜਿਹੜਾ ਡਿਫੈਂਸ ਜਿਹੜਾ ਇੰਡਸਟਰੀ ਹੈ, ਸੋ ਉਹਨੂੰ ਬੂਸਟ ਅਪ ਕਰ ਸਕਦੇ ਨੇ। ਸੋ ਇਹਦੇ ਵਿੱਚ ਇਹ ਕਾਰਨ ਇਹੀ ਸੀਗਾ ਕਿ ਲੰਮੇ ਸਮੇਂ ਤੋਂ ਯੂਰਪ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਸੋ ਖਤਰਾ ਆਲੇ ਦੁਆਲੇ ਵੱਧਦਾ ਗਿਆ ਤਾਂ ਯੂਕਰੇਨ ਤੋਂ ਬਾਅਦ ਉਹਨਾਂ ਨੂੰ ਸਬਕ ਮਿਲਿਆ ਕਿ ਅਸੀਂ ਅਮਰੀਕਾ ਦੇ ਉੱਪਰ ਨਿਰਭਰ ਹੋਣ ਦੀ ਬਜਾਏ ਆਪਣਾ ਜਿਹੜਾ ਡਿਫੈਂਸ ਪ੍ਰੋਗਰਾਮ ਨੇ ਉਹਦੇ ਤੇ ਵੱਧ ਤੋਂ ਵੱਧ ਖਰਚ ਕਰੀਏ, ਨਵੇਂ ਹਥਿਆਰ ਖਰੀਦੀਏ, ਨਵੀਂ ਟੈਕਨੀਕਾਂ ਦਾ ਜਿਹੜਾ ਈਜਾਦ ਕੀਤਾ ਜਾਵੇ। ਸੋ ਇਸ ਕਰਕੇ ਇਹ ਇੱਕ ਸੌ ਪੰਜਾਹ ਬਿਲੀਅਨ ਜਿਹੜਾ ਇਹ ਉਹਨਾਂ ਨੇ ਯੂਰਪੀਅਨ ਯੂਨੀਅਨ ਦੇ ਵਿੱਚ ਜਿਹੜਾ ਇਹ ਯੂਰੋ ਦੀ ਜਿਹੜੀ ਸੀ ਉਹ ਰਕਮ ਰੱਖੀ ਗਈ ਹੈ, ਜਿਹੜਾ ਕੈਨੇਡਾ ਦੇ ਵਿੱਚ ਲਗਭਗ ਦੋ ਸੌ ਚੁਤਾਲੀ ਬਿਲੀਅਨ ਕੈਨੇਡੀਅਨ ਡਾਲਰ ਬਣਦਾ। ਸੋ ਇਹਦੇ ਨਾਲ ਪ੍ਰਵੀਨ ਜੀ ਕੀ ਹੈ, ਹੁਣ ਕੈਨੇਡਾ ਇਹ ਇਹਦਾ ਮੈਂਬਰ ਜਿਹੜਾ ਆ ਬਣਿਆ ਆ, ਕੈਨੇਡਾ ਯੂਰਪ ਦੇ ਵਿੱਚ ਆਉਣਾ ਤਾਂ ਨਹੀਂ ਹੈ ਪਰ ਮੈਂਬਰ ਇਸ ਦਾ ਬਣਿਆ। ਸੋ ਇਹਦੇ ਨਾਲ ਕੈਨੇਡਾ ਨੂੰ ਵੀ ਫਾਇਦਾ ਹੈ, ਕਿਉਂਕਿ ਕੈਨੇਡਾ ਵੀ ਹੁਣ ਚਾਹੁੰਦਾ ਆ ਕਿ ਅਮਰੀਕਾ ਦੇ ਉੱਪਰ ਜਿਹੜੀ ਆਪਣੀ ਨਿਰਭਰਤਾ ਆ ਉਹ ਘਟਾਈ ਜਾਵੇ। ਸੋ ਆਪ ਆਪਣੇ ਬਲਬੂਤੇ ਜਿਹੜੇ ਆ ਆਪਣੀ ਜਿਹੜੀ ਡਿਫੈਂਸ ਪ੍ਰੋਗਰਾਮਸ ਨੇ ਸੋ ਉਹਨਾਂ ਨੂੰ ਬਣਾਇਆ ਜਾਵੇ, ਇਹ ਨਵੇਂ ਹਥਿਆਰ ਖਰੀਦੇ ਜਾਣ, ਇਹ ਜਿਹੜਾ ਡਿਫੈਂਸ ਦੇ ਉੱਪਰ ਹੋਰ ਜਿਹੜੀ ਟੈਕਨੋਲੋਜੀ ਦੀ ਜ਼ਰੂਰਤ ਹੈ ਸੋ ਉਹਨੂੰ ਆਪ ਪੂਰਾ ਕੀਤਾ ਜਾਵੇ। ਸੋ ਇਹਦੇ ਵਿੱਚ ਕੈਨੇਡਾ ਵਾਸਤੇ ਇਹ ਓਪਰਚੁਨਿਟੀਜ਼ ਵੀ ਨੇ, ਜਿੱਦਾਂ ਕੈਨੇਡਾ ਦੀਆਂ ਬਹੁਤ ਸਾਰੀਆਂ ਕੰਪਨੀਆਂ ਨੇ ਜਿਹਦੇ ਵਿੱਚ ਬੰਬਾਰਡੀਅਰ ਹੈ, ਜਨਰਲ ਡਾਇਨਾਮਿਕਸ ਨੇ ਜਾਂ ਹੋਰ ਜਿਹੜੇ ਡਰੋਨਸ ਜਾਂ ਸਾਈਬਰ ਨਾਲ ਸੰਬੰਧਿਤ ਜਿਹੜੀ ਇਹ ਇੱਥੇ ਨਿਰਮਾਤਾ ਨੇ, ਮੈਨੂਫੈਕਚਰਸ ਨੇ, ਸੋ ਉਹਨਾਂ ਦੇ ਇਹ ਵੀ ਆਪਸ਼ਨਸ ਹੋਣਗੇ ਵੀ ਆਪਣੇ ਸਮਾਨ ਨੂੰ ਯੂਰਪ ਦੇ ਵਿੱਚ ਉਹ ਬਿਡਿੰਗ ਦੇ ਵਿੱਚ ਲਿਜਾ ਸਕਣਗੇ। ਸੋ ਇੱਕ ਤਰੀਕੇ ਨਾਲ ਰਲ ਕੇ ਜਿਹੜਾ ਆ ਇਹ ਕੈਨੇਡਾ ਇਹ ਕੈਨੇਡਾ ਯੂਰਪ ਦੇ ਨਾਲ ਰਲ ਕੇ ਇਹ ਆਪਣੇ ਜਿਹੜਾ ਡਿਫੈਂਸ ਪ੍ਰੋਗਰਾਮ ਨੇ ਸੋ ਉਹਨੂੰ ਮਜ਼ਬੂਤ ਕਰਨਾ ਚਾਹੁੰਦਾ।
ਜੀ ਜੀ
ਪਰ ਹੁਣ ਇਹਦੇ ਨਾਲ ਸਵਾਲ ਇਹ ਵੀ ਨੇ ਕਿ ਇਹ ਕੈਨੇਡਾ ਇਹ ਆਉਂਦਾ ਨਾਰਥ ਅਮਰੀਕਾ ਦੇ ਵਿੱਚ ਆ, ਇਹ ਯੂਰਪ ਦੇ ਨਾਲ ਉਹ ਲੱਗਦਾ ਨਹੀਂ ਹੈ, ਲੱਗਦਾ ਉਹ ਅਮਰੀਕਾ ਦੇ ਨਾਲ ਹੈ। ਸਾਡਾ ਐਡਾ ਲੰਮਾ ਬਾਰਡਰ ਹੈ, ਇਹ ਸੱਤਰ ਫੀਸਦ ਦਾ ਜਿਹੜਾ ਸਾਡਾ ਵਪਾਰ ਹੈ ਉਹ ਅਮਰੀਕਾ ਦੇ ਨਾਲ ਚੱਲਦਾ ਆ, ਤੇ ਇੰਨੇ ਲੰਮੇ ਸਮੇਂ ਤੋਂ ਸਾਡੀ ਅਮਰੀਕਾ ਨਾਲ ਸਾਂਝ ਬਣੀ ਹੋਈ ਹੈ ਕਿ ਇਸ ਤਰੀਕੇ ਨੂੰ ਇਹ ਜਸਟੀਫਾਈ ਅਸੀਂ ਕਰ ਸਕਦੇ ਹਾਂ ਕਿ ਅਸੀਂ ਅਮਰੀਕਾ ਨੂੰ ਛੱਡ ਕੇ ਇਹ ਯੂਰਪ ਦੇ ਨਾਲ ਇਸ ਤਰੀਕੇ ਦੀ ਭਾਈਵਾਲੀ ਕਰੀਏ, ਉਹਨਾਂ ਨਾਲ ਰਲ ਕੇ ਹਥਿਆਰ ਬਣਾਈਏ, ਰਲ ਕੇ ਖਰੀਦੀਏ, ਆਪਣੇ ਹਥਿਆਰ ਉੱਥੇ ਵੇਚੀਏ, ਉਹਨਾਂ ਤੋਂ ਹਥਿਆਰ ਖਰੀਦੀਏ। ਸੋ ਬਹੁਤ ਸਾਰੇ ਸਵਾਲ ਨੇ। ਸੋ ਅੱਗੇ ਜਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਕੈਨੇਡਾ ਤੇ ਅਮਰੀਕਾ ਦੇ ਰਿਸ਼ਤਿਆਂ ਨੂੰ ਵੀ ਪ੍ਰਭਾਵਿਤ ਕਰਨਗੀਆਂ ਜੀ।
ਜੀ ਵਿਧਾਨ ਸਾਹਿਬ। ਲਓ ਜੀ, ਹੁਣ ਅਮਰੀਕਾ ਦੇ ਰਿਸ਼ਤਿਆਂ ਦੀ ਗੱਲਬਾਤ ਚੱਲਦੇ ਹਾਂ। ਅਗਲੀ ਖਬਰ, ਕੈਨੇਡਾ ਵੱਲੋਂ ਅਮਰੀਕਾ ਨਾਲ ਗੱਲਬਾਤ ਲਈ ਨਵੇਂ ਵਿਚੋਲਗੇ ਦੀ ਨਿਯੁਕਤੀ ਜੀ।
ਬਿਲਕੁਲ। ਸੋ ਦੇਖੋ, ਇੱਕ ਪਾਸੇ ਜਿਵੇਂ ਅਸੀਂ ਯੂਰਪ ਦੀ ਗੱਲ ਕੀਤੀ ਹੈ ਕਿ ਯੂਰਪ ਦੇ ਨਾਲ ਇਹ ਡਿਫੈਂਸ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੇ ਇਹ ਹਥਿਆਰਾਂ ਦੀ ਖਰੀਦੋ ਫਰੋਖਤ ਹੈ, ਨਵੇਂ ਹਥਿਆਰ ਈਜਾਦ ਕਰਨੇ ਆ, ਨਵੇਂ ਡਰੋਨਸ ਬਣਾਉਣੇ ਆ, ਸੋ ਸਾਂਝੇ ਤੌਰ ਤੇ ਇਹ ਇਹਦੇ ਵਿੱਚ ਸੇਫ ਪ੍ਰੋਗਰਾਮ ਦੇ ਵਿੱਚ ਕੈਨੇਡਾ ਸ਼ਾਮਲ ਹੋਇਆ। ਸੋ ਪਹਿਲਾ ਇਹ ਗੈਰ ਯੂਰਪੀਅਨ ਮੁਲਕ ਇਸ ਤਰੀਕੇ ਨਾਲ ਬਣਿਆ ਆ। ਤੇ ਦੂਜੇ ਪਾਸੇ ਕਿਉਂਕਿ ਜਿਵੇਂ ਅਸੀਂ ਜਾਣਦੇ ਹਾਂ ਕਿ ਸਾਡਾ ਸੱਤਰ ਪਰਸੈਂਟ ਜਿਹੜਾ ਐਕਸਪੋਰਟ ਹੈ ਉਹ ਅਮਰੀਕਾ ਦੇ ਨਾਲ ਹੁੰਦਾ ਆ, ਸੋ ਅਮਰੀਕਾ ਦੇ ਨਾਲ ਜਿਹੜਾ ਕੁਸਮਾ ਸਮਝੌਤਾ ਜਿਹਦੇ ਵਿੱਚ ਮੈਕਸੀਕੋ ਵੀ ਸ਼ਾਮਲ ਹੈ, ਸੋ ਇਸ ਜੁਲਾਈ ਪਹਿਲੀ ਤੱਕ ਦੀ ਜਿਹੜੀ ਡੈਡਲਾਈਨ ਦੇ ਵਿੱਚ ਸੋ ਇਹਨੂੰ ਨੈਗੋਸ਼ੀਏਟ ਵੀ ਕਰਨਾ, ਸੋ ਇਹਦਾ ਭਵਿੱਖ ਕੀ ਹੋਵੇਗਾ, ਸੋ ਇਹਦੇ ਉੱਪਰ ਵੀ ਗੱਲਾਂ ਬਾਤਾਂ ਚੱਲਣੀਆਂ ਨੇ। ਸੋ ਇਹਦੇ ਵਿੱਚ ਹੁਣ ਕੈਨੇਡਾ ਵੱਲੋਂ ਨਵੇਂ ਚੀਫ ਟ੍ਰੇਡ ਜਿਹੜੇ ਨੈਗੋਸ਼ੀਏਟਰ ਹੈ ਅਮਰੀਕਾ ਵਾਸਤੇ, ਸੋ ਉਹਨਾਂ ਦੇ ਇਹ ਨਾਮ ਦੀ ਜਿਹੜੀ ਨਿਯੁਕਤੀ ਕੀਤੀ ਗਈ ਹੈ, ਨਾਮ ਜਿਹੜਾ ਅਨਾਉਂਸ ਕੀਤਾ ਗਿਆ, ਸੋ ਇਹਦੇ ਵਿੱਚ ਜੈਨਿਸ ਜਿਹੜੇ ਸ਼ੈਰਟ ਨੇ, ਸੋ ਉਹਨਾਂ ਨੂੰ ਇਹ ਨਿਯੁਕਤ ਕੀਤਾ ਹੈ ਕਿ ਉਹ ਸੀਨੀਅਰ ਐਡਵਾਈਜ਼ਰ ਹੋਣਗੇ ਕਿ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਦੇ, ਤੇ ਜਿਹੜੇ ਡੋਮਿਨਿਕ ਲੀਬਲਾਂਕ ਨੇ ਜਿਹੜੇ ਕਿ ਇਹ ਮਿਨਿਸਟਰ ਰਿਸਪੌਂਸੀਬਲ ਨੇ ਕੈਨੇਡਾ ਯੂਐਸ ਟ੍ਰੇਡ ਵਾਸਤੇ। ਸੋ ਅਗਲਾ ਜਿਹੜਾ ਰਿਵਿਊ ਹੋਣਾ ਆ ਕੈਨੇਡਾ ਯੂਨਾਈਟਿਡ ਸਟੇਟ ਤੇ ਮੈਕਸੀਕੋ ਐਗਰੀਮੈਂਟ ਦਾ, ਸੋ ਇਹਦੇ ਵਿੱਚ ਜਿਹੜੇ ਸੀਨੀਅਰ ਸਲਾਹਕਾਰ ਹੋਣਗੇ ਉਹ ਜੈਨਿਸ ਸ਼ੈਰਟ ਹੋਣਗੇ। ਸੋ ਉਹ ਸਲਾਹ ਦੇਣਗੇ ਕਿ ਕਿਸ ਢੰਗ ਦੇ ਨਾਲ ਇਹ ਕੈਨੇਡਾ ਆਪਣੇ ਇੱਥੇ ਹਿੱਤਾਂ ਨੂੰ ਮਜ਼ਬੂਤ ਕਰ ਸਕਦਾ, ਕਿਸ ਢੰਗ ਨਾਲ ਵਧੀਆ ਤਰੀਕੇ ਨਾਲ ਨੈਗੋਸ਼ੀਏਸ਼ਨ ਹੋ ਸਕਦੀ ਨੇ, ਜਾਂ ਹੋਰ ਇਹ ਕੈਨੇਡਾ ਇਹ ਕਿਸ ਢੰਗ ਦੇ ਨਾਲ ਜਿਹੜੇ ਜਿਸ ਢੰਗ ਦੇ ਨਾਲ ਡੋਨਲਡ ਟਰੰਪ ਲਗਾਤਾਰ ਥ੍ਰੈਟ ਦੇ ਰਹੇ ਨੇ, ਲਗਾਤਾਰ ਇਹ ਇਹ ਸਮਝੌਤੇ ਦੇ ਬਾਰੇ ਉਹਨਾਂ ਦੇ ਬਿਆਨ ਆ ਰਹੇ ਨੇ ਵੀ ਇਹਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੈ, ਇਹ ਅਮਰੀਕਾ ਇਸ ਤੋਂ ਬਿਨਾਂ ਵੀ ਸਾਰ ਸਕਦਾ।
ਜੀ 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 ਜੀ
ਸੋ ਬਹੁਤ ਸਾਰੀਆਂ ਗੱਲਾਂ ਨੇ, ਪਰ ਅਮਰੀਕਾ ਸਾਰ ਸਕਦਾ ਜਾਂ ਨਹੀਂ ਸਾਰ ਸਕਦਾ ਉਹ ਇੱਕ ਵੱਖਰੀ ਗੱਲ ਹੈ, ਪਰ ਕੈਨੇਡਾ ਵਾਸਤੇ ਇਹ ਕਾਫੀ ਜ਼ਰੂਰੀ ਹੈ। ਸੋ ਇਹ ਜਿਹੜੇ ਨਵੇਂ ਜਿਹੜੇ ਸਲਾਹਕਾਰ ਦੇ ਜਾਂ ਨਵੇਂ ਨੈਗੋਸ਼ੀਏਟਰ ਦਾ ਨਾਮ ਆਇਆ, ਸੋ ਇਹਨਾਂ ਦੇ ਉੱਪਰ ਹੁਣ ਬਹੁਤ ਵੱਡੀ ਜ਼ਿੰਮੇਵਾਰੀ ਹੋਵੇਗੀ ਕਿ ਕਿਸ ਢੰਗ ਨਾਲ ਇਹਨਾਂ ਸੰਬੰਧਾਂ ਨੂੰ ਵੀ ਸੁਧਾਰਨਾ ਤੇ ਨਾਲ ਇਸ ਸਮਝੌਤੇ ਨੂੰ ਵੀ ਜਿਹੜਾ ਰਿਵਿਊ ਕਰਨਾ।
ਜੀ ਵਿਧਾਨ ਸਾਹਿਬ ਜੀ। ਲਓ ਜੀ, ਏਅਰ ਇੰਡੀਆ ਦੀ ਗੱਲਬਾਤ ਕਰੀਏ, ਸੋ ਏਅਰ ਇੰਡੀਆ ਵੱਲੋਂ ਟਰਾਂਟੋ ਲਈ ਨਵੇਂ ਜਹਾਜ਼ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਗਿਆ ਜੀ।
ਆ ਬਿਲਕੁਲ, ਦੇਖੋ, ਏਅਰ ਇੰਡੀਆ ਦੀ ਗੱਲ ਕਰੀਏ ਪਹਿਲਾਂ ਤਾਂ ਜਿਹੜੇ ਕਿ ਗੁਰਜੀਤ ਸਿੰਘ ਔਜਲਾ ਨੇ, ਜਿਹੜੇ ਕਿ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਵੱਲੋਂ, ਤੇ ਉਹਨਾਂ ਨੇ ਇੱਕ ਖੱਤ ਵੀ ਲਿਖਿਆ ਸੀਗਾ। ਉਹਨਾਂ ਨੇ ਕਿਹਾ ਵੀ Canada, Australia, U K, U S routes ਨੇ ਤੇ ਇਹਨਾਂ ਦੇ ਉੱਪਰ ਸਮੱਸਿਆ ਕੀ ਆ ਰਹੀ ਹੈ ਕਿ ਜਿਹੜੇ ਵੀ ਇਹ ਲੌਂਗ ਹੋਲ ਏਅਰਕ੍ਰਾਫਟ ਨੇ, ਕਿਉਂਕਿ ਲੰਮੀ ਦੂਰੀ ਦੇ ਜਿਹੜੇ ਏਅਰਕ੍ਰਾਫਟ ਇੱਥੇ ਵਾਸਤੇ ਵਰਤੇ ਜਾਂਦੇ ਨੇ, ਸੋ ਉਹਨਾਂ ਦੇ ਜਿਹੜੇ ਹਾਲਾਤ ਸੀਗੇ ਉਹ ਹਾਲਾਤ ਬਹੁਤ ਮਾੜੇ ਸੀਗੇ, ਕਿਉਂਕਿ ਲੋਕਾਂ ਦੀਆਂ ਬਹੁਤ ਸਾਰੀਆਂ ਕੰਪਲੇਂਟ ਇਸ ਬਾਬਤ ਆਉਂਦੀਆਂ ਸੀਗੀਆਂ ਕਿ ਜਹਾਜ਼ਾਂ ਦੇ ਵਿੱਚ ਜਾਂਦੇ ਨੇ, ਸੀਟਾਂ ਟੁੱਟੀਆਂ ਪਈਆਂ ਨੇ, ਜਿਹੜੀਆਂ ਸਕਰੀਨਾਂ ਲੱਗੀਆਂ ਨੇ ਸਕਰੀਨਾਂ ਚੱਲਦੀਆਂ ਨਹੀਂ ਆ, ਜਾਂ ਹੋਰ ਜਿਹੜੇ ਇੱਥੇ ਟੋਇਲਟਸ ਵਗੈਰਾ ਵੀ ਹੁੰਦੇ ਨੇ, ਸੋ ਉਹਨਾਂ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਸੀਗੇ। ਤੇ ਓਵਰਆਲ ਕਿਉਂਕਿ ਜਹਾਜ਼ ਬੜੇ ਪੁਰਾਣੇ ਹੋਣ ਕਰਕੇ ਕੋਈ ਨਾ ਕੋਈ ਇਹ ਟੈਕਨੀਕਲ ਜਿਹੜੀ ਫਾਲਟਸ ਸੀ ਉਹ ਵੀ ਇਹਨਾਂ ਦੇ ਵਿੱਚ ਕਾਫੀ ਆਉਂਦੇ ਸੀ। ਸੋ ਇਸ ਕਰਕੇ ਇਹ ਉਡਾਨ ਦੇ ਵਿੱਚ ਬਹੁਤ ਵਾਰ ਦੇਰੀ ਆਉਂਦੀ ਸੀ, ਕਈ ਵਾਰ ਰਸਤੇ 'ਚੋਂ ਵੀ ਵਾਪਸ ਮੁੜਨਾ ਪੈਂਦਾ ਸੀਗਾ। ਸੋ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੇ ਯਾਤਰੀਆਂ ਨੂੰ ਆਉਂਦੀਆਂ ਸੀਗੀਆਂ। ਔਰ ਪਿੰਦਰ ਜੀ, ਇਹ ਹੈ ਕਿ ਇਹ ਬਾਰਾਂ ਤੋਂ ਲੈ ਕੇ ਪੰਦਰਾਂ ਘੰਟੇ ਤੱਕ ਦਾ ਸਫ਼ਰ ਹੋਵੇ, ਅਗਰ ਜਹਾਜ਼ ਦੇ ਇਸ ਤਰੀਕੇ ਦੇ ਹਾਲਾਤ ਹੋਣ, ਸੋ ਇਹ ਵਾਕਿਆ ਹੀ ਫਿਰ ਇੱਕ ਚਿੰਤਾ ਦਾ ਵਿਸ਼ਾ ਬਣਦਾ ਕਿ ਇਸ ਤਰੀਕੇ ਦੇ ਨਾਲ ਫਿਰ ਯਾਤਰੀ ਸਫ਼ਰ ਕਿਵੇਂ ਕਰਨਗੇ, ਕਿਵੇਂ ਆਪਣਾ ਇਹ ਟਾਈਮ ਸਿਰ ਪਹੁੰਚਣਗੇ, ਕਿ ਅੱਗੇ ਪੰਜ ਪੰਜ ਛੇ ਛੇ ਘੰਟੇ ਦੀ ਡਿਲੇ ਹੁੰਦੀ ਆ। ਸੋ ਮੁੱਦਾ ਪਹਿਲਾਂ ਵੀ ਇਹ ਬਹੁਤ ਵਾਰ ਚੁੱਕਿਆ ਗਿਆ, ਹੁਣ ਵੀ ਚੁੱਕਿਆ ਜਾ ਰਿਹਾ। ਸੋ ਇਹਦੇ ਵਿੱਚ ਹੁਣ ਏਅਰ ਇੰਡੀਆ ਦੀ ਗੱਲ ਕਰੀਏ, ਸੋ ਉਹਨਾਂ ਵੱਲੋਂ ਜੋ ਜਾਣਕਾਰੀ ਸਾਹਮਣੇ ਲਿਆਂਦੀ ਗਈ ਹੈ, ਸੋ ਉਹਨਾਂ ਨੇ ਕਿਹਾ ਕਿ ਪਹਿਲੀ ਅਗਸਤ ਵੀਹ ਸੌ ਛੱਬੀ ਤੋਂ ਭਾਵ ਇਸ ਸਾਲ ਇਹ ਪਹਿਲੀ ਅਗਸਤ ਤੋਂ ਜੋ ਇਹ ਦਿੱਲੀ ਤੋਂ ਟੋਰਾਂਟੋ ਦਾ ਰੂਟ ਹੈ, ਸੋ ਇਹਦੇ ਵਿੱਚ ਨਵੇਂ ਜਿਹੜੇ ਬੋਇੰਗ ਸੱਤ ਅੱਠ ਸੱਤ ਨੌਂ, ਜਿਹੜੇ ਡ੍ਰੀਮ ਲਾਈਨਰ ਜਿਹਨੂੰ ਬੀ ਸੱਤ ਅੱਠ ਨੌਂ ਜਹਾਜ਼ ਕਿਹਾ ਜਾਂਦਾ, ਸੋ ਕਹਿੰਦੇ ਵੀ ਉਹ ਸ਼ੁਰੂ ਕੀਤੇ ਜਾ ਰਹੇ ਨੇ। ਸੋ ਬ੍ਰਾਂਡ ਨਿਊ ਜਹਾਜ਼ ਇਹ ਪਹਿਲੀ ਅਗਸਤ ਵੀਹ ਸੌ ਛੱਬੀ ਤੋਂ ਸ਼ੁਰੂ ਹੋਣਗੇ। ਸੋ ਪ੍ਰਵਿੰਦਰ ਜੀ, ਇਹਦੇ 'ਚ ਦੱਸ ਰਹੇ ਨੇ, ਕਹਿੰਦੇ ਕਿ ਇਹ ਹਫ਼ਤੇ ਦੀਆਂ ਜਿਹੜੀਆਂ ਦਸ ਫਲਾਈਟਾਂ ਇਹ ਦਿੱਲੀ ਟੂ ਟੋਰਾਂਟੋ ਚੱਲਦੀਆਂ ਨੇ, ਸੋ ਦਸਾਂ ਦੇ ਵਿੱਚੋਂ ਸੱਤ ਫਲਾਈਟਾਂ ਦੇ ਵਿੱਚ ਇਹ ਜਿਹੜੇ ਬ੍ਰਾਂਡ ਨਿਊ ਜਹਾਜ਼ ਨੇ ਇਹ ਸ਼ੁਰੂ ਕੀਤੇ ਜਾਣਗੇ, ਤੇ ਜਿਹੜੀਆਂ ਇਹ ਬਾਕੀ ਫਲਾਈਟਾਂ ਨੇ ਜਿਹੜੀਆਂ ਤਿੰਨ ਰਹਿ ਜਾਂਦੀਆਂ ਨੇ, ਸੋ ਉਹਦੇ ਵਿੱਚ ਇਹ ਇਸ ਤਰੀਕੇ ਨਾਲ ਲੱਗ ਰਿਹਾ ਜਿਹੜਾ ਇਹ ਏਅਰ ਇੰਡੀਆ ਦਾ ਇੱਕ ਅੱਠ ਨੌਂ ਤੇ ਇੱਕ ਨੌਂ ਜ਼ੀਰੋ ਜਿਹੜੀਆਂ ਇਹ ਵੀਕਲੀ ਫਲਾਈਟਸ ਨੇ, ਸੋ ਉਹਦੇ ਵਿੱਚ ਬੋਇੰਗ ਸੱਤ ਸੱਤ ਥ੍ਰੀ ਜ਼ੀਰੋ ਜ਼ੀਰੋ ਈ ਆਰ ਜਿਹੜੇ ਨੇ, ਸੋ ਉਹ ਵਾਲੇ ਜਹਾਜ਼ ਚੱਲਣਗੇ। ਤੇ ਜਿਹੜੀਆਂ ਫਲਾਈਟਾਂ ਏਅਰ ਇੰਡੀਆ ਦੀਆਂ ਜਿਹੜੇ ਏ ਆਈ ਇੱਕ ਅੱਠ ਸੱਤ ਨੇ ਤੇ ਨਾਲ ਏ ਆਈ ਇੱਕ ਅੱਠ ਅੱਠ ਨੇ, ਸੋ ਇਹ ਦੋਵਾਂ ਦੇ ਵਿੱਚ ਇਹ ਨਵੇਂ ਜਹਾਜ਼ ਜਿਹੜੇ ਸ਼ੁਰੂ ਹੋਣਗੇ। ਸੋ ਚੰਗੀ ਗੱਲ ਹੈ, ਇਹ ਦਸਾਂ ਫਲਾਈਟਾਂ ਚੋਂ ਸੱਤ 'ਚ ਬ੍ਰਾਂਡ ਨਿਊ ਜਹਾਜ਼ ਹੋਣਗੇ, ਸੋ ਲੋਕਾਂ ਨੂੰ ਇਹ ਵਧੀਆ ਸੀਟਾਂ, ਵਧੀਆ ਸਕਰੀਨਾਂ, ਇਹ ਵਧੀਆ ਜਿਹੜੇ ਇਕਵਿਪਮੈਂਟ ਮਿਲੂਗਾ, ਸੋ ਜਿਹਦੇ ਵਿੱਚ ਤਕਨੀਕੀ ਖਰਾਬੀਆਂ ਹੋਣ ਦਾ ਜਿਹੜਾ ਖਤਰਾ ਨਹੀਂ ਹੋਊਗਾ।
ਜੀ
ਪਰ ਨਾਲ ਫਿਰ ਇਹ ਕੁਛ ਇਸ ਤਰੀਕੇ ਦੀ ਵੀ ਪ੍ਰਤੀਕਰਮ ਆ ਰਹੇ ਨੇ ਵੀ ਇਹ ਜਹਾਜ਼ ਤੇ ਚਲੋ ਨਵੇਂ ਪਾ ਲਏ ਨੇ, ਵੀ ਉਹਨਾਂ ਦੀ ਸਾਂਭ ਸੰਭਾਲ ਵੀ ਰੱਖਣੀ ਹੈ, ਜਿਹੜੇ ਸਟਾਫ ਹੈ ਸਟਾਫ ਦਾ ਵਤੀਰਾ ਵੀ ਜਿਹੜਾ ਹੈ ਚੰਗਾ ਹੋਣਾ ਚਾਹੀਦਾ ਯਾਤਰੀਆਂ ਪ੍ਰਤੀ। ਕਈ ਬਹੁਤ ਸਾਰੀਆਂ ਸ਼ਿਕਾਇਤਾਂ ਇਸ ਤਰੀਕੇ ਵੀ ਆਉਂਦੀਆਂ ਨੇ। ਸੋ ਨਾਲ ਬਸੰਤ ਜੀ, ਇੱਕ ਜਿਹੜੀ ਵੱਡੀ ਮੰਗ ਇਹ ਪਿਛਲੇ ਲੰਮੇ ਸਮੇਂ ਤੋਂ ਰਹੀ ਹੈ, ਉਹ ਹੈ ਕਿ ਜਿਹੜੀਆਂ ਅੰਮ੍ਰਿਤਸਰ ਵਾਸਤੇ ਸਿੱਧੀਆਂ ਫਲਾਈਟਾਂ ਨੇ, ਸੋ ਹੱਲੇ ਵੀ ਸ਼ੁਰੂ ਨਹੀਂ ਹੋ ਰਹੀਆਂ, ਕਿਉਂਕਿ ਦਿੱਲੀ ਤੋਂ ਇਹ ਟਰਾਂਟੋ ਵਾਸਤੇ ਜਿਹੜੀ ਆ ਇਹ ਜਹਾਜ਼ ਨਵੇਂ ਪਾਏ ਆ। ਸੋ ਅਸੀਂ ਉਮੀਦ ਕਰਦੇ ਆ ਕਿ ਇਹ ਜਿਹੜੀਆਂ ਫਲਾਈਟਾਂ ਵੀ ਨੇ, ਸਿੱਧੀਆਂ ਫਲਾਈਟਾਂ ਨੇ, ਸੋ ਉਹਦੇ ਉੱਪਰ ਵੀ ਸਰਕਾਰਾਂ ਗੌਰ ਕਰਨਗੀਆਂ, ਏਅਰ ਇੰਡੀਆ ਵੀ ਗੌਰ ਕਰੂਗੀ, ਹੋਰ ਵੀ ਜਿਹੜੀਆਂ ਇਹ ਸਾਡੀਆਂ ਇੱਥੇ ਦੀਆਂ ਸਰਕਾਰਾਂ ਐਮਪੀਸ ਨੇ, ਉਹ ਵੀ ਇਸ ਵਿਸ਼ੇ ਤੇ ਗੌਰ ਕਰਨਗੇ।
ਪਧਿਆਣਾ ਸਾਹਿਬ, ਇਹ ਖਬਰ ਦੇ ਵਿੱਚ ਕਿੱਥੇ ਜਿਹੜਾ ਦਿੱਲੀ ਦਾ ਰਸਤਾ ਹੈ, ਇੰਨਾ ਵਪਾਰ ਹੁੰਦਾ ਹੈ ਪੰਜਾਬ ਦੇ ਜ਼ਰੀਏ, ਨਾਰਥ ਨਾਰਥ ਇੰਡੀਆ ਦੀ ਗੱਲਬਾਤ ਕਰ ਲਈਏ, ਬਾਕੀ ਸਟੇਟਸ ਦੇ ਵਿੱਚ ਦਾ ਜੇ ਸਾਊਥ ਦੀ ਗੱਲਬਾਤ ਕਰੋਗੇ, ਜੇ ਚੇਨਈ ਦੀ ਗੱਲਬਾਤ ਕਰੋਗੇ, ਬੈਂਗਲੌਰ ਦੀ ਡਾਇਰੈਕਟ ਫਲਾਈਟਸ ਉੱਥੋਂ ਵੀ ਬਹੁਤ ਸਾਰੀਆਂ ਹੋ ਜਾਂਦੀਆਂ, ਤੇ ਬੰਬੇ ਦੀ ਗੱਲਬਾਤ ਕਰ ਲਓ। ਇੱਥੇ ਤਾਂ ਹੁਣ ਕਹਿੰਦੇ ਜੇ ਅਸਥੀਆਂ ਵੀ ਲੈ ਕੇ ਜਾਣੀਆਂ ਨੇ ਇੱਥੋਂ, ਇਹ ਵੀ ਮੇਰੇ ਖਿਆਲ ਇੱਕ ਖਬਰ ਆ ਰਹੀ ਹੈ, ਕਹਿੰਦੇ ਉਹ ਵੀ ਕੌਂਸਲੇਟ ਨੂੰ ਜਾ ਕੇ ਰਜਿਸਟਰ ਕਰਾ ਕੇ ਥੋੜ੍ਹੀ ਬਹੁਤੀ ਸ਼ਾਇਦ ਫੀਸ ਵੀ ਦੇਣੀ ਪਵੇ। ਜਿੱਥੇ ਫੀਸਾਂ ਦੇ ਖਰਚੇ ਪੰਜਾਬ ਦੇ ਸਿਰ ਤੋਂ ਕਮਾਉਣ ਦੀਆਂ ਗੱਲਾਂ ਹੋ ਜਾਵੇ, ਫਿਰ ਕਿੰਨੀਆਂ ਡਾਇਰੈਕਟ ਫਲਾਈਟਾਂ ਚਲਾ ਦੇਣਗੇ ਜਾਂ ਕੀ ਕਰ ਦੇਣਗੇ, ਇਹ ਤਾਂ ਹੁਣ ਨੀਅਤ ਤੇ ਡਿਪੈਂਡ ਕਰਦਾ ਪਧਿਆਣਾ ਸਾਹਿਬ। ਚਲੋ ਕਹਿਣ ਨੂੰ ਬੜਾ ਕੁਝ ਹੁੰਦਾ ਹੈਗਾ, ਤੇ ਚਲੋ ਜੇ ਇਹ ਏਅਰ ਇੰਡੀਆ, ਇੰਡੀਆ ਇੱਕ ਸ਼ਬਦ ਨਾਲ ਜੁੜਿਆ ਏਅਰ ਇੰਡੀਆ ਦੀ ਫਲਾਈਟ ਦੀ ਆ, ਚੰਗਾ ਜੇ ਚੱਲ ਜਾਣ ਡਾਇਰੈਕਟ, ਬਹੁਤ ਵਧੀਆ ਗੱਲ ਆ। ਚਲੋ ਹੁਣ ਚੀਨ ਦੀ ਗੱਲਬਾਤ ਕਰ ਲੈਂਦੇ ਆ ਜੀ। ਫਿਰ ਚੀਨ ਵੱਲੋਂ ਕੈਨੇਡੀਅਨ ਲਈ ਵੀਜ਼ਾ ਫ੍ਰੀ ਯਾਤਰਾ ਜਿਹੜੀ ਹੈ ਜੀ ਉਹ ਐਲਾਨ ਕਰ ਦਿੱਤਾ ਗਿਆ।
ਆ ਬਿਲਕੁਲ, ਦੇਖੋ ਜਿਵੇਂ ਇਹ ਕਾਰਨੀ ਸਾਹਿਬ ਜਦੋਂ ਚਾਈਨਾ ਦੇ ਵਿੱਚ ਗਏ ਸੀਗੇ ਤੇ ਉਸ ਸਮੇਂ ਹੀ ਭੁਪਿੰਦਰ ਜੀ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਸੀਆਂ ਕਿ ਚਾਈਨਾ ਵੱਲੋਂ ਕੈਨੇਡੀਅਨਸ ਵਾਸਤੇ ਇਸ ਤਰੀਕੇ ਦੀ ਜਿਹੜੀ ਸੁਵਿਧਾ ਆ ਕਿ ਤੀਹ ਦਿਨਾਂ ਵਾਸਤੇ ਅਗਰ ਕਿਸੇ ਕੈਨੇਡੀਅਨ ਸਿਟੀਜ਼ਨ ਨੇ ਉੱਥੇ ਜਾਣਾ ਆ ਤੇ ਉਹਨੂੰ ਇਹ ਵੀਜ਼ੇ ਦੀ ਲੋੜ ਨਹੀਂ ਰਹੂਗੀ। ਸੋ ਇਹ ਅੱਜ ਤੋਂ ਇਸ ਚੀਜ਼ ਦੀ ਸ਼ੁਰੂਆਤ ਹੋ ਰਹੀ ਹੈ ਤੇ ਇਹਦੇ ਬਾਰੇ ਦੱਸਿਆ ਜਾ ਰਿਹਾ ਵੀ ਇਸ ਸਾਲ ਦੇ ਅੰਤ ਤੱਕ, ਇਹ ਘੱਟੋ ਘੱਟ ਇਸ ਸਾਲ ਦੇ ਅੰਤ ਤੱਕ ਇਹ ਜਿਹੜੀ ਇਹ ਸਹੂਲਤ ਹੈ ਸੋ ਉਹ ਕੈਨੇਡੀਅਨਸ ਕੋਲ ਰਹੂਗੀ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਵੀਜ਼ਾ ਰਿਕੁਆਇਰਮੈਂਟ ਹੈ ਕੈਨੇਡੀਅਨ ਟੂਰਿਸਟ ਬਿਜ਼ਨਸ ਵਿਜ਼ਟਰ ਵਾਸਤੇ ਨਹੀਂ ਹੋਊਗੀ। ਤੇ ਅਗਰ ਉਹਨਾਂ ਨੇ ਤੀਹ ਦਿਨਾਂ ਵਾਸਤੇ ਜਾਣਾ ਆ ਤੇ ਉਹ ਫਿਰ ਬਿਨਾਂ ਵੀਜ਼ਾ ਲਏ ਇਹ ਇੱਥੇ ਜਾ ਸਕਦੇ ਨੇ, ਚਾਈਨਾ ਦਾ ਸਫ਼ਰ ਕਰ ਸਕਦੇ ਨੇ। ਸੋ ਪਹਿਲਾਂ ਕੀ ਸੀਗਾ ਕਿ ਐਪਲੀਕੇਸ਼ਨ ਪ੍ਰੋਸੈਸ ਜਿਹੜੀ ਹੁੰਦੀ ਸੀ ਉਹ ਕਾਫੀ ਲੰਬੀ ਹੁੰਦੀ ਸੀ, ਇੱਕ ਸੌ ਚਾਲੀ ਡਾਲਰ ਦੇ ਕਰੀਬ ਫੀਸ ਸੀਗੀ, ਸੋ ਸਮਾਂ ਵੀ ਇਹਦੇ ਵਿੱਚ ਲੱਗਦਾ ਸੀਗਾ। ਤੇ ਕੁਛ ਚਾਈਨਾ ਦੇ ਰੀਜਨ ਸੀਗੇ ਜਿਵੇਂ ਹਾਂਗਕਾਂਗ ਹੈ, ਕੁਛ ਹੋਰ ਰੀਜਨ ਸੀਗੇ ਜਿਹਦੇ ਵਿੱਚ ਸਟਿਲ ਇਹ ਆਪਸ਼ਨ ਸੀਗੀ ਕਿ ਬਿਨਾਂ ਵੀਜ਼ੇ ਤੋਂ ਤੁਸੀਂ ਇੱਥੇ ਜਾ ਸਕਦੇ ਸੀ, ਪਰ ਬਾਕੀ ਓਵਰਆਲ ਚਾਈਨਾ ਦੇ ਵਿੱਚ ਜਾਣਾ ਤਾਂ ਤੁਹਾਨੂੰ ਵੀਜ਼ੇ ਦੀ ਲੋੜ ਪੈਂਦੀ ਸੀ। ਪਰ ਇਹ ਚੰਗੀ ਗੱਲ ਹੈ ਜਿਵੇਂ ਇਹ ਰਿਸ਼ਤੇ ਜਿਹੜੇ ਨੇ ਸੁਧਾਰ ਹੋਏ ਨੇ ਤੇ ਰਿਸ਼ਤੇ ਸੁਧਾਰ ਹੋਣ ਦੇ ਨਾਲ ਫਿਰ ਇਹ ਚੀਜ਼ ਵੀ ਆਈ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਹੋਰ ਵੀ ਜਿਹੜਾ ਟ੍ਰੇਡ ਹੈ ਇਹ ਚਾਈਨਾ ਦੇ ਨਾਲ ਸਾਡਾ ਵਧੇਗਾ, ਅਮਰੀਕਾ ਦੇ ਨਾਲ ਵੀ ਸਾਡੇ ਰਿਸ਼ਤੇ ਚੰਗੇ ਹੋਣ, ਇਹ ਯੂਰਪ ਦੇ ਨਾਲ ਵੀ ਸਾਡੇ ਮਜ਼ਬੂਤ ਰਿਸ਼ਤੇ ਬਣਨ। ਅਸੀਂ ਕਿਸੇ ਇੱਕ ਮੁਲਕ ਦੇ ਉੱਪਰ ਇਸ ਤਰੀਕੇ ਨਾਲ ਨਿਰਭਰ ਨਾ ਰਹੀਏ ਵੀ ਜਿਸ ਤਰੀਕੇ ਨਾਲ ਅੱਜ ਸਾਡੇ ਹਾਲਾਤ ਬਣੇ ਆ, ਕੱਲ੍ਹ ਨੂੰ ਫੇਰ ਸਾਡੇ ਇਸ ਤਰੀਕੇ ਦੇ ਹਾਲਾਤ ਬਣਨ। ਤੇ ਭੁਪਿੰਦਰ ਜੀ ਇੱਕ ਸਰਵੇਖਣ ਵੀ ਸਾਹਮਣੇ ਆਇਆ। ਸੋ ਜਿਸ ਸਰਵੇਖਣ ਦੇ ਵਿੱਚ ਇਹ ਇਹ ਲੋਕਾਂ ਕੋਲ ਪੁੱਛਿਆ ਗਿਆ, ਜਿਵੇਂ ਹੁਣ ਕੈਨੇਡਾ ਵੱਲੋਂ ਇਜਾਜ਼ਤ ਦਿੱਤੀ ਜਾ ਰਹੀ ਹੈ ਕਿ ਉਹ ਇਹ ਜਿਹੜੀਆਂ ਚੀਨ ਤੋਂ ਬਣੀਆਂ ਹੋਈਆਂ ਇਲੈਕਟ੍ਰੋਨਿਕ ਵਹੀਕਲਸ ਨੇ, ਤੇ ਤਕਰੀਬਨ ਇਹ ਉਣੰਜਾ ਹਜ਼ਾਰ ਦੇ ਕਰੀਬ ਜਿਹੜੀ ਇਲੈਕਟ੍ਰੋਨਿਕ ਵਹੀਕਲਸ ਨੇ, ਉਹਨਾਂ ਦੇ ਉੱਪਰ ਘੱਟ ਟੈਰਿਫ ਦੇ ਨਾਲ ਉਹ ਕੈਨੇਡਾ ਦੇ ਬਾਜ਼ਾਰਾਂ ਦੇ ਵਿੱਚ ਦਾਖਲ ਹੋ ਸਕਦੇ ਨੇ। ਸੋ ਇਸ ਸੰਬੰਧੀ ਇਹ ਲੋਕਾਂ ਕੋਲ ਰਾਏ ਲਈ ਗਈ ਹੈ ਵੀ ਅਗਰ ਮੰਨ ਲਓ ਚਾਈਨਾ ਦੀਆਂ ਬਣੀਆਂ ਹੋਈਆਂ ਗੱਡੀਆਂ ਆਉਂਦੀਆਂ ਨੇ, ਤੁਸੀਂ ਖਰੀਦੋਗੇ ਜਾਂ ਨਹੀਂ ਖਰੀਦੋਗੇ। ਤੇ ਇਹ ਜਿਹੜਾ ਸਰਵੇ ਕਰਾਇਆ ਗਿਆ, ਸੋ ਇਹਦੇ ਵਿੱਚ ਇਹ ਨੈਨੋ ਸਰਚ ਨੇ ਸਰਵੇ ਕਰਾਇਆ, ਸੋ ਤਰਵੰਜਾ ਫੀਸਦੀ ਕੈਨੇਡੀਅਨ ਮੰਨਦੇ ਨੇ ਕਿ ਅਗਰ ਗੱਡੀਆਂ ਆਉਂਦੀਆਂ ਨੇ ਚਾਈਨਾ ਦੀ ਬਣੀਆਂ ਹੋਈਆਂ ਇਲੈਕਟ੍ਰੋਨਿਕ ਵਹੀਕਲਸ, ਤਾਂ ਅਸੀਂ ਇਸ ਗੱਡੀਆਂ ਨੂੰ ਖਰੀਦਾਂਗੇ। ਤੇ ਇਹਦੇ ਵਿੱਚ ਜੇਕਰ ਅਸੀਂ ਵੀਹ ਸੌ ਚੌਵੀ ਦੀ ਗੱਲ ਕਰੀਏ ਤੇ ਉਦੋਂ ਸਿਰਫ ਅਠਾਈ ਫੀਸਦੀ ਲੋਕ ਮੰਨਦੇ ਸੀਗੇ ਵੀ ਇਹ ਗੱਡੀਆਂ ਸਾਨੂੰ ਲੈਣੀਆਂ ਚਾਹੀਦੀਆਂ ਨੇ, ਪਰ ਹੁਣ ਹਾਲਾਤ ਬਦਲੇ ਨੇ ਤੇ ਥੋੜਾ ਵਿਸ਼ਵਾਸ ਵੀ ਬਣਿਆ ਵੀ ਇਹ ਗੱਡੀਆਂ ਕੋਈ ਇੰਨੀਆਂ ਮਾੜੀਆਂ ਨਹੀਂ ਆ। ਤੇ ਹੁਣ ਤੁਸੀਂ ਦੇਖ ਲਓ ਵੀ ਅੱਧ ਨਾਲੋਂ ਜ਼ਿਆਦਾ ਇਹ ਕੈਨੇਡੀਅਨਸ ਮੰਨਦੇ ਨੇ ਵੀ ਅਗਰ ਇਹ ਗੱਡੀਆਂ ਇਹ ਕੈਨੇਡਾ ਦੇ ਬਾਜ਼ਾਰਾਂ ਦੇ ਵਿੱਚ ਆਉਂਦੀਆਂ ਨੇ ਤਾਂ ਅਸੀਂ ਇਹਨੂੰ ਖਰੀਦਣ ਵਾਸਤੇ ਇਹ ਤਿਆਰ ਆ, ਸਾਨੂੰ ਇਸ ਗੱਡੀਆਂ ਤੋਂ ਕੋਈ ਦਿੱਕਤ ਨਹੀਂ ਹੈ। ਤੇ ਇਹ ਵੀ ਕਾਫੀ ਕੁਛ ਜਿਵੇਂ ਹੁਣ ਬਦਲੇ ਹੋਏ ਹਾਲਾਤਾਂ ਦੇ ਵਿੱਚ ਲੱਗ ਰਿਹਾ। ਤਾਂ ਅਗਰ ਹੁਣ ਗੱਡੀਆਂ ਆਉਣ ਵਾਲੇ ਸਮੇਂ ਦੌਰਾਨ ਕਿੰਨੀਆਂ ਕੁ ਮਕਬੂਲ ਹੁੰਦੀਆਂ ਨੇ, ਇਹ ਟੈਸਲਾ ਦਾ ਮੁਕਾਬਲਾ ਕਿਸ ਢੰਗ ਨਾਲ ਹੁੰਦਾ, ਸੋ ਬਹੁਤ ਸਾਰੀਆਂ ਗੱਲਾਂ ਨੇ ਤੇ ਜਿਹੜੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਲੈਰਿਟੀ ਹੋਊਗੀ।
ਜੀ ਜੀ
ਪਰ ਇੰਨਾ ਜ਼ਰੂਰ ਹੈ ਕਿ ਹੁਣ ਥੋੜਾ ਲੋਕਾਂ ਦਾ ਮਨ ਜਿਹੜਾ ਸੀ, ਜਿਵੇਂ ਪਹਿਲਾਂ ਬਿਲਕੁਲ ਹੀ ਇਸ ਚਾਈਨਾ ਦੇ ਪ੍ਰਤੀ ਨਜ਼ਰੀਆ ਹੋਰ ਸੀਗਾ, ਹੁਣ ਨਜ਼ਰੀਆ ਹੌਲੀ ਹੌਲੀ ਜਿਹੜਾ ਉਹ ਬਦਲ ਵੀ ਰਿਹਾ।
ਸੋ ਇੱਥੋਂ ਡੱਗ ਫੋਰਡ ਉਹਨਾਂ ਦੀ Ontario ਦੀ ਗੱਲਬਾਤ ਕਰ ਲਈਏ ਜੀ ਥੋੜੀ ਜੀ ਹੁਣ। ਸੋ ਡੱਗ ਫੋਰਡ ਸਰਕਾਰ ਨੇ ਪੁਲਿਸ ਖਰਚੇ ਘਟਾਉਣ ਲਈ ਮੇਅਰਾਂ ਦੀ ਤਾਕਤ ਦੇ ਉੱਤੇ ਰੋਕ ਲਾਤੀ ਜੀ ਕਹਿੰਦੇ।
ਦੇਖੋ, ਇਹਦੇ ਵਿੱਚ ਪਿੰਡ ਜੀ ਇਹ ਆ ਕਿ ਜੇਕਰ ਅਸੀਂ Ontario ਦੀ ਗੱਲ ਕਰੀਏ, ਸੋ ਪੁਲਿਸ ਜਿਹੜੇ ਬਜਟ ਬਣਦੇ ਨੇ, ਪੁਲਿਸ ਨੂੰ ਜਿਹੜਾ ਬਜਟ ਅਲਾਉਡ ਹੁੰਦਾ ਆ, ਸੋ ਉਹ ਹਰ ਸਾਲ ਖਰਚਾ ਜਿਹੜਾ ਵੱਧਦਾ ਜਾ ਰਿਹਾ। ਸੋ ਅਗਰ ਅਸੀਂ ਬਰੈਂਪਟਨ ਦੇ ਬਜਟ ਦੀ ਵੀ ਗੱਲ ਕਰ ਲਈਏ ਜਾਂ ਹੋਰਨਾਂ ਸ਼ਹਿਰਾਂ ਦੇ ਬਜਟ ਦੀ ਗੱਲ ਕਰ ਲਈਏ, ਟੋਰਾਂਟੋ ਆਉਂਦਾ, ਹੋਰ ਬਹੁਤ ਸਾਰੇ ਸ਼ਹਿਰ ਨੇ Ontario ਦੇ, ਸੋ ਇੱਕ ਬਜਟ ਦਾ ਬਹੁਤ ਵੱਡਾ ਹਿੱਸਾ ਤੇ ਸਿਰਫ ਪੁਲਿਸ ਦੇ ਬਜਟ ਦੇ ਵਿੱਚ ਨਿਕਲ ਜਾਂਦਾ ਆ। ਤੇ ਆਮ ਕਰਕੇ ਜਿਹੜੇ ਹੁਣ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣ ਰਹੇ ਨੇ ਤੇ ਇੱਕ ਸ਼ਹਿਰ ਦਾ ਬਜਟ ਦਾ ਤੀਹ ਤੋਂ ਚਾਲੀ ਫੀਸਦੀ ਤੱਕ ਵੀ ਪੁਲਿਸ ਬਜਟ ਦੇ ਉੱਪਰ ਲੱਗ ਰਿਹਾ। ਸੋ ਕਿਤੇ ਨਾ ਕਿਤੇ ਫਿਰ ਹੁਣ ਮੇਅਰਾਂ ਨੂੰ ਵੀ ਲੱਗਦਾ ਵੀ ਅਗਰ ਖਰਚਾ ਪੁਲਿਸ ਦਾ ਇੰਨਾ ਵੱਧਦਾ ਜਾਏਗਾ ਤੇ ਫਿਰ ਬਾਕੀ ਸਹੂਲਤਾਂ ਜਿਹੜੀਆਂ ਨੇ ਉਹ ਦੇਣੀਆਂ ਲੋਕਾਂ ਨੂੰ ਮੁਸ਼ਕਲ ਹੋ ਜਾਣਗੀਆਂ। ਤੇ ਫਿਰ ਲੋਕਾਂ ਦੇ ਉੱਪਰ ਟੈਕਸ ਵੀ ਵਧੂਗਾ, ਲੋਕਾਂ ਦੇ ਉੱਪਰ ਜਿਹੜੇ ਹੋਰ ਜਿਹੜੇ ਲੁਕੇ ਛੁਪੇ ਖਰਚੇ ਹੁੰਦੇ ਨੇ ਉਹ ਵੀ ਪਾਏ ਜਾਣਗੇ। ਤੇ ਫਿਰ ਓਵਰਆਲ ਫਿਰ ਬਲੇਮ ਫਿਰ ਮੇਅਰ ਤੇ ਆਉਣਾ ਕਿ ਮੇਅਰ ਜਿਹੜੇ ਨੇ ਉਹ ਖਰਚੇ ਘਟਾ ਨਹੀਂ ਰਹੇ, ਖਰਚੇ ਵੱਧ ਰਹੇ ਨੇ, ਸਾਡੇ ਟੈਕਸ ਵੱਧ ਰਹੇ ਨੇ। ਤੇ ਹੁਣ ਇਹਦੇ ਵਿੱਚ ਮੇਅਰ ਚਾਹੁੰਦੇ ਸੀਗੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਪੁਲਿਸ ਦੇ ਖਰਚੇ ਘਟਾਏ ਜਾਣ, ਸੋ ਇਹਦੇ ਨਾਲ ਬਾਕੀ ਜਗ੍ਹਾ ਜਿਹੜਾ ਬਜਟ ਨੂੰ ਜਿਹੜਾ ਵੰਡਿਆ ਜਾਵੇ। ਪਰ ਹੁਣ Ontario ਦੇ ਜਿਹੜੇ ਇਹ ਆਪਣੇ ਪ੍ਰੀਮੀਅਰ ਨੇ ਡੱਗ ਫੋਰਡ ਸਾਹਿਬ, ਉਹਨਾਂ ਨੇ ਝਟਕਾ ਦਿੱਤਾ ਮੇਅਰਾਂ ਨੂੰ। ਸੋ ਉਹ ਕਹਿੰਦੇ ਕਿ ਜਿਹੜੇ ਪੁਲਿਸ ਬਜਟ ਹੈ ਉਹਨੂੰ ਮੇਅਰ ਘੱਟ ਨਹੀਂ ਕਰ ਸਕਦੇ। ਸੋ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਜਿਹੜੇ ਮੇਅਰਾਂ ਕੋਲ ਪਾਵਰਾਂ ਹੁੰਦੀਆਂ ਸੋ ਉਹਨਾਂ ਨੂੰ ਸੀਮਿਤ ਕੀਤਾ ਆ। ਇਹ ਜੋ ਉਹਨਾਂ ਨੇ ਸਟਰੋਂਗ ਮੇਅਰ ਪਾਵਰਸ ਦੇ ਤਹਿਤ ਬਹੁਤ ਸਾਰੀਆਂ ਤਾਕਤਾਂ ਦਿੱਤੀਆਂ ਸੀਆਂ, ਸੋ ਉਹਦੇ ਵਿੱਚ ਵੀ ਹੁਣ ਉਹਨਾਂ ਨੇ ਇਹ ਜੋ ਪੁਲਿਸ ਬਜਟ ਨੂੰ ਘਟਾਉਣ ਦੀ ਤਾਕਤ ਹੈ ਸੋ ਉਹਨੂੰ ਬਾਹਰ ਰੱਖਿਆ ਆ। ਸੋ ਭਾਵ ਇਹ ਆ ਕਿ ਆਉਣ ਵਾਲੇ ਸਮੇਂ ਦੌਰਾਨ ਭੁਪਿੰਦਰ ਜੀ ਕਿ ਚਾਹ ਕੇ ਵੀ ਬਹੁਤ ਸਾਰੇ ਮੇਅਰ ਅਗਰ ਪੁਲਿਸ ਦੇ ਜਿਹੜੇ ਖਰਚੇ ਨੇ ਜਾਂ ਪੁਲਿਸ ਦਾ ਬਜਟ ਹੈ ਉਸ ਨੂੰ ਘਟਾਉਣ ਦੇ ਜਿਹੜੇ ਆ ਉਹ ਸਮਰੱਥਾ ਦੇ ਵਿੱਚ ਨਹੀਂ ਹੋਣਗੇ। ਹੁਣ ਸਵਾਲ ਲੋਕਾਂ ਤੇ ਹੈ ਕਿ ਲੋਕ ਚਾਹੁੰਦੇ ਨੇ ਕਿ ਇਹਨਾਂ ਦੇ ਜਿਹੜੇ ਬਜਟ ਵਧਾਏ ਜਾਣ, ਜਾਂ ਲੋਕ ਚਾਹੁੰਦੇ ਨੇ ਵੀ ਆਲਰੇਡੀ ਇਹ ਬਹੁਤ ਕੁਝ ਦਿੱਤਾ ਜਾ ਰਿਹਾ, ਸੋ ਉਹਦੇ ਬਾਵਜੂਦ ਵੀ ਕ੍ਰਾਈਮ ਜਿਹੜਾ ਆ ਰੁਕ ਨਹੀਂ ਰਿਹਾ, ਸਟਿਲ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਸੋ ਇੰਨੇ ਟੈਕਸ ਦੇਣੇ ਵੀ ਲੋਕਾਂ ਦੇ ਜਿਹੜੇ ਆ ਆਪਣੇ ਹੱਥ ਦੇ ਵਿੱਚ ਨਹੀਂ ਆ।
ਜੀ ਜੀ
ਪਰ ਹੁਣ ਗੱਲ ਪਿੰਡ 'ਚ ਇਹ ਆ ਕਿ ਅਗਰ ਮੰਨ ਲਓ,
ਸਵਾਲ ਤਾਂ ਪ੍ਰਧਾਨ ਸਾਹਿਬ ਇਹ ਵੀ ਖੜਾ ਹੋ ਜਾਂਦਾ ਹੈ ਪ੍ਰਧਾਨ ਸਾਹਿਬ, ਇੰਨੇ ਚਿਰ ਚ ਮੇਅਰਾਂ ਨਹੀਂ ਕਦੇ ਵੀ ਇਹ ਵੀ ਚਲੋ ਹਰੇਕ ਵਾਰ ਪੁਲਿਸ ਦਾ ਖਰਚਾ ਦੱਸ ਦਿੰਦੇ ਆ, ਤੀਹ ਤੋਂ ਚਾਲੀ ਪਰਸੈਂਟ ਤਾਂ ਤੁਸੀਂ ਦੱਸਤਾ ਜੀ ਬਜਟ ਚੋਂ ਚਲੇ ਜਾਂਦਾ। ਪਹਿਲਾਂ ਇਹਨਾਂ ਨੇ ਵੀ ਨਹੀਂ ਦੱਸਿਆ ਹੈਗਾ, ਫਿਰ ਲੋਕ ਵੀ ਆਵਾਜ਼ ਉਠਾਉਂਦੇ ਉਸ ਟਾਈਮ। ਚਲੋ ਹੁਣ ਤਾਂ ਮੇਅਰ ਨੇ ਉਲਟ ਕਰਤਾ ਵੀ ਉਹ ਦੇਣਾ ਮਲ ਪਊਗਾ, ਪਰ ਲੋਕ ਤਾਂ ਪਹਿਲਾਂ ਇਹਨਾਂ ਨੂੰ ਦਿੰਦੇ ਰਹੇ। ਫਾਇਦਾ ਕੀ ਹੋਇਆ? ਕ੍ਰਾਈਮ ਉੱਥੇ ਦਾ ਉੱਥੇ ਖੜਾ ਹੈ। ਇਹਨਾਂ ਨੂੰ ਕਾਲ ਕਰੋ, ਉਹ ਨਹੀਂ ਟਾਈਮ ਸਿਰ ਆਉਂਦੇ ਹੈਗੇ। ਕੋਈ ਬੰਦੇ ਨੂੰ ਕੁਛ ਹੋ ਜਵੇ ਉਹ ਨਹੀਂ, ਇੱਥੇ ਘਰ 'ਚ ਕਿਤੇ ਲੜਾਈ ਝਗੜਾ ਹੋ ਜਵੇ, ਕੋਈ ਕਿਸੇ ਬੀਬੀ ਭੈਣ ਨੇ ਕਾਲ ਕਰਤੀ ਜਾਂ ਕਿਸੇ ਨੇ ਕਰਤੀ, ਮਿੰਟ ਪੰਜ ਵੀ ਨਹੀਂ ਲਾਉਂਦੇ, ਜਾਨੂੰ ਪਹੁੰਚ ਜਾਂਦੇ ਆ ਉੱਥੇ, ਹੱਥ ਕੜੀਆਂ ਆ ਕੇ ਲੈ ਜਾਂਦੇ ਆ। ਬਾਕੀ ਲੋਕਾਂ ਦੇ ਚੋਰੀਆਂ ਡਕੈਤੀਆਂ ਸਾਰਾ ਕੁਝ ਕਹਿੰਦੇ ਜੀ ਹੋ ਗਿਆ ਤਾਂ ਤੁਸੀਂ ਗੋਲੀ ਤੱਕ ਨਹੀਂ ਚਲਾਉਣੀ। ਫਿਰ ਇਹਨਾਂ ਦੀ ਕਿਹੜਾ ਲਾਈਫ ਚੰਗੀ ਨਹੀਂ ਹੈਗੀ? ਵਧੀਆ ਵਧੀਆ ਲਗਜ਼ਰੀ ਗੱਡੀਆਂ ਇਹਨਾਂ ਦੇ ਕੋਲ ਹੈ, ਲੇਟੈਸਟ ਸਾਰਾ ਕੁਝ ਇਹਨਾਂ ਦੇ ਕੋਲ ਹੈ, ਬੈਨੀਫਿਟਸ ਇਹਨਾਂ ਦੇ ਕੋਲ ਹੈ, ਪੁਲਿਸ ਸਟੇਸ਼ਨ ਇਹਨਾਂ ਦੇ ਟੌਪ ਟੌਪ ਕੁਆਲਿਟੀ ਦੇ ਪੁਲਿਸ ਸਟੇਸ਼ਨ ਹੁਣ ਵੱਡੇ ਵੱਡੇ ਬਣ ਰਹੇ ਨੇ। ਹਾਂਜੀ, ਲੋ ਲੋਕ ਤਾਂ ਇਹ ਭੁਲੇਖੇ 'ਚ ਰਹੀ ਗਏ ਵੀ ਇੰਨਾ ਇੰਨਾ ਸਿਟੀ ਸਾਡੇ ਕੋਲ ਇਹਨਾਂ ਦਾ ਹੀ ਟੈਕਸ ਲਈ ਗਈ ਹੈ ਜੀ।
ਦੇਖੋ ਫਿਰ ਜੀ ਇਹ ਆ ਕਿ ਅਗਰ ਮੰਨ ਲਓ Ontario ਸਰਕਾਰ ਚਾਹੁੰਦੀ ਹੈ ਕਿ ਇਹਨਾਂ ਦੇ ਬਜਟ ਨਾ ਘਟਾਏ ਜਾਣ, ਇਹਨਾਂ ਦੀਆਂ ਇਹ ਸਹੂਲਤਾਂ ਜਾਂ ਇਹਨਾਂ ਵਾਸਤੇ ਜੋ ਚੀਜ਼ਾਂ ਜ਼ਰੂਰੀ ਆ ਉਹ ਨਾ ਘਟਾਈਆਂ ਜਾਣ, ਫਿਰ ਉਹਦੇ ਲਈ ਜ਼ਰੂਰੀ ਹੈ ਕਿ Ontario ਸਰਕਾਰ ਆਪ ਵੱਖ-ਵੱਖ ਜਿਹੜੇ ਸ਼ਹਿਰ ਨੇ ਜਿਨ੍ਹਾਂ ਦੇ ਵੱਡਾ ਹਿੱਸਾ ਇਹ ਸਿਰਫ ਪੁਲਿਸ ਦੇ ਬਜਟ ਦੇ ਉੱਪਰ ਜਾ ਰਿਹਾ, ਸੋ ਉਹਨਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ। ਹੁਣ ਪਿੱਛੇ ਜਿਹੇ ਤੁਸੀਂ ਦੇਖੋ ਕਿ ਜਦੋਂ ਇਹ ਫੈਡਰਲ ਸਰਕਾਰ ਨੇ ਅਨਾਉਂਸਮੈਂਟ ਕੀਤੀ ਸੀ ਐਕਸਟੋਰਸ਼ਨ ਨੂੰ ਲੈ ਕੇ ਪੀਲ ਰੀਜਨ ਦੇ ਵਿੱਚ ਇਹ ਜਿਸ ਤਰੀਕੇ ਦੇ ਹਾਲਾਤ ਸੀ, ਸੋ ਇੱਕ ਮਿਲੀਅਨ ਡਾਲਰ ਦੀ ਫੰਡਿੰਗ ਦੇਣ ਦੀ ਗੱਲ ਕਹੀ ਸੀ। ਤੇ ਉਦਣ ਵੀ ਅਸੀਂ ਸਵਾਲ ਚੁੱਕੇ ਸੀ ਵੀ ਜਿੱਥੇ ਤੁਸੀਂ ਦੂਜੇ ਮੁਲਕਾਂ ਨਾਲ ਜਿਹੜਾ ਸਿੱਧਾ ਸਿੱਧੇ ਤੌਰ ਤੇ ਕੋਈ ਲੈਣਾ ਦੇਣਾ ਨਹੀਂ ਹੈ, ਵੀ ਤੁਸੀਂ ਬਿਲੀਅਨਸ ਦੇ ਵਿੱਚ ਅਨਾਉਂਸ ਕਰਦੇ ਹੋ, ਸੋ ਇੱਕ ਬਿਲੀਅਨ ਦੇ ਵਿੱਚ ਹਜ਼ਾਰ ਮਿਲੀਅਨ ਹੁੰਦੇ ਨੇ, ਸੋ ਹਜ਼ਾਰਾਂ ਮਿਲੀਅਨਸ ਤੁਸੀਂ ਦੂਜੇ ਮੁਲਕਾਂ ਨੂੰ ਦੇ ਰਹੇ ਹੋ ਤੇ ਆਪਣੇ ਇੱਥੇ ਸਭ ਤੋਂ ਵੱਧ ਸਮੱਸਿਆ ਆ ਕ੍ਰਾਈਮ the, law and order ਦੀ, ਤਾਂ ਉੱਥੇ ਤੁਸੀਂ ਇੱਕ ਤੇ ਇੱਕ ਮਿਲੀਅਨ ਦਾ ਅਨਾਉਂਸ ਕਰਤਾ, ਕਿਤੇ ਦੋ ਦਾ ਕਰਤਾ, ਤੇ ਉੱਥੇ ਤੁਸੀਂ ਹੱਥ ਘੁੱਟ ਲੈਂਦੇ ਹੋ। ਸੋ ਅਗਰ ਇਹ
ਤੁਸੀਂ ਅੱਜ ਪ੍ਰਧਾਨ ਸਾਹਿਬ ਖਬਰ ਕੀਤੀ ਹੈ ਮਾੜੀ ਜੀ, ਮੈਂ ਇੱਥੇ ਦੁਬਾਰੇ ਕਲੀਅਰ ਕਰ ਦੂੰ, ਮੈਨੂੰ ਪਤਾ ਤੁਹਾਡਾ ਮੈਂ ਟਾਈਮ ਲੈ ਲਿਆ। ਜਿਹੜੀ ਯੂਰਪ ਸੇਫ ਦੀ ਮੈਂਬਰਸ਼ਿਪ ਲਈ ਹੈ, ਮੈਂਬਰਸ਼ਿਪ ਲਈ ਪੇ ਕਰਨਾ ਪਿਆ ਨਾ ਇਹਨਾਂ ਨੂੰ ਮਿਲੀਅਨਸ ਔਰ ਬਿਲੀਅਨਸ ਡਾਲਰ।
ਦੇਖੋ, ਮੈਂ ਜਿਵੇਂ ਤੁਹਾਨੂੰ ਕਿਹਾ ਸੀਗਾ ਵੀ ਉਹਦੇ ਵਿੱਚ ਇੱਕ ਸੌ ਪੰਜਾਹ ਬਿਲੀਅਨ ਯੂਰੋ ਦੀ ਫੰਡਿੰਗ ਰੱਖੀ ਗਈ ਹੈ। ਸੋ ਜਿੰਨੇ ਵੀ ਮੈਂਬਰਸ ਨੇ, ਸੋ ਆਪਣੀ ਮੈਂਬਰਸ਼ਿਪ ਦੇ ਹਿਸਾਬ ਦੇ ਨਾਲ ਫਿਰ ਉਹਨਾਂ ਦਾ ਯੋਗਦਾਨ ਹੋਊਗਾ। ਸੋ ਉਹਦੇ ਨਾਲ ਕੀ ਹੈ ਵੀ ਘੱਟ ਇੰਟਰਸਟ ਤੇ ਲੋਨ ਫਿਰ ਮਿਲੂਗਾ ਵੱਖ-ਵੱਖ ਜਿਹੜੀਆਂ ਕੰਪਨੀਆਂ ਨੇ ਜਿਹੜੀਆਂ ਡਿਫੈਂਸ ਨਾਲ ਸੰਬੰਧਿਤ ਸਮਾਨ ਬਣਾਉਂਦੀਆਂ ਨੇ, ਭਾਵੇਂ ਕੈਨੇਡਾ ਦੀਆਂ ਹੋਣ, ਭਾਵੇਂ ਯੂਰਪ ਦੀਆਂ ਹੋਣ। ਸੋ ਸਾਡਾ ਸਮਾਨ ਉੱਧਰ ਵਿਕ ਸਕਦਾ, ਉਹਨਾਂ ਦਾ ਸਮਾਨ ਸਾਡੇ ਮੁਲਕ ਦੇ ਵਿੱਚ ਵਿਕ ਸਕਦਾ। ਸੋ ਰਲ ਮਿਲ ਕੇ ਇੱਕ ਇਹ ਕੰਟਰੀਬਿਊਸ਼ਨ ਸਾਰੇ ਕਰ ਰਹੇ ਨੇ। ਪਰ ਚਲੋ ਉਹ ਤਾਂ ਇੱਕ ਲੋਨ ਦੇਣਾ ਆ, ਇਹ ਕੰਪਨੀਆਂ ਨੂੰ ਘੱਟ ਇੰਟਰਸਟ ਤੇ ਲੋਨ ਮਿਲੂਗਾ, ਉਹ ਲੋਨ ਵਾਪਸ ਵੀ ਕਰਨਗੀਆਂ। ਪਰ ਮੈਂ ਤਾਂ ਵੈਸੇ ਕਹਿਣਾ ਵੀ ਜਿੱਥੇ ਸਿੱਧਾ ਹੀ ਅਸੀਂ ਇੱਕ ਇਹ ਮਦਦ ਦੇ ਤੌਰ ਤੇ ਜਿਹੜੇ ਆ ਮਿਲੀਅਨਸ ਡਾਲਰ ਦੇ ਰਹੇ ਆ, ਸੋ ਅਗਰ ਅਸੀਂ ਚਾਹੁੰਦੇ ਆ ਵੀ ਆਮ ਇਹ ਲੋਕਾਂ ਨੂੰ ਜਿਹੜੀ ਪੁਲਿਸ ਦੀ ਸਹੂਲਤ ਮਿਲਦੀ ਹੈ ਵੀ ਇਹਦੇ 'ਚ ਕਟੌਤੀ ਨਾ ਹੋਵੇ, ਤਾਂ ਸਾਰਾ ਬੋਝ ਫਿਰ ਸ਼ਹਿਰ ਦੇ ਉੱਪਰ ਨਾ ਪਾਓ। ਜੇ ਸ਼ਹਿਰ ਅਸਮਰਥ ਨੇ ਬੋਝ ਚੱਕਣ ਦੇ, ਫਿਰ ਕਿਤੇ ਨਾ ਕਿਤੇ ਪ੍ਰੋਵਿੰਸ ਜਾਂ ਫੈਡਰਲ ਸਰਕਾਰ ਨੂੰ ਵੀ ਜਿਹੜੀਆਂ ਇਹਨਾਂ ਸ਼ਹਿਰਾਂ ਦੀ ਬਾਂਹ ਫੜਨ ਦੀ ਲੋੜ ਹੈ।
ਪ੍ਰਧਾਨ ਸਾਹਿਬ, ਮਦਦ ਦੀ ਗੱਲਬਾਤ ਕੀਤੀ ਹੈ, ਪਿੱਛੇ ਜਿਹੇ ਇੱਕ ਰਿਪੋਰਟ ਆਈ ਸੀ ਪ੍ਰਧਾਨ ਸਾਹਿਬ, ਲਾਸਟ ਵੀਕ ਦੀ ਹੈ, ਵੀ ਜਿਹੜੇ ਰਿਫਿਊਜੀਜ਼ ਦੇ ਲਈ ਇਹ ਇੰਨਾ ਕੁਝ ਜਿਹੜੇ ਇੰਨੇ ਧੜਾ ਧੜ ਲੈ ਕੇ ਆਏ ਨੇ, ਇਹ ਇਹਨਾਂ ਨੂੰ ਜੇ ਪਰ ਡੇ ਦੀ ਗੱਲਬਾਤ ਕਰੀਏ ਤਾਂ ਦੋ ਸੌ ਚੌਵੀ ਡਾਲਰ ਫੂਡ ਤੇ ਹਾਊਸਿੰਗ ਲਈ ਹੈ ਜੀ, ਤੇ ਪੰਦਰਾਂ ਸੌ ਅਠਾਹਠ ਡਾਲਰ ਫੂਡ ਤੇ ਹਾਊਸਿੰਗ ਲਈ ਪਰ ਵੀਕ ਦੇ ਲਈ ਹੈ, ਸਤਾਹਠ ਸੌ ਵੀਹ ਡਾਲਰ ਪਰ ਮੰਥ ਫੂਡ ਤੇ ਹਾਊਸਿੰਗ ਲਈ ਤੇ ਇਕਿਆਸੀ ਹਜ਼ਾਰ ਸੱਤ ਸੌ ਸੱਠ ਡਾਲਰ ਪਰ ਈਅਰ ਇੱਕ ਰਿਫਿਊਜੀ ਪੈ ਰਿਹਾ ਜੀ ਇੱਥੇ।
ਦੇਖੋ, ਉਹਦੇ ਵਿੱਚ ਕੀ ਹੈ ਕਿ ਬਹੁਤ ਸਾਰੇ ਅੰਕੜੇ ਜਿਹੜੇ ਹੁਣ ਸਾਹਮਣੇ ਆਏ ਨੇ, ਸੋ ਉਹਦੇ 'ਚ ਮੋਟੇ-ਮੋਟੇ ਤੌਰ ਤੇ ਹੈ ਕਿ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹ ਬਿਲੀਅਨਸ ਡਾਲਰ, ਡੇਢ ਬਿਲੀਅਨ ਤਕਰੀਬਨ ਡਾਲਰ ਜਿਹੜੇ ਨੇ ਹਰ ਸਾਲ ਦੇ ਇਹਨਾਂ ਰਿਫਿਊਜੀਜ਼ ਦੇ ਉੱਪਰ ਜਿਹੜਾ ਸਰਕਾਰ ਦਾ ਖਰਚਾ ਹੋਊਗਾ, ਕੇਵਲ ਹੈਲਥ ਕੇਅਰ ਦਾ, ਵੀ ਜਿਹੜੀਆਂ ਇਹਨਾਂ ਨੂੰ ਫੈਸਿਲਿਟੀਆਂ ਮਿਲਦੀਆਂ ਨੇ। ਸੋ ਉਹਦੇ ਵਿੱਚ ਇਹ ਵੀ ਦੱਸ ਰਹੇ ਨੇ ਕਿ ਬਹੁਤ ਸਾਰੀਆਂ ਫੈਸਿਲਿਟੀਆਂ ਤਾਂ ਇਸ ਤਰੀਕੇ ਦੀਆਂ ਨੇ ਕਿ ਜਿਹੜੇ ਆਮ ਸਿਟੀਜ਼ਨਸ ਨੇ, ਸੋ ਉਹਨਾਂ ਨੂੰ ਵੀ ਉਹ ਫੈਸਿਲਿਟੀਆਂ ਨਹੀਂ ਮਿਲ ਰਹੀਆਂ ਜੋ ਇਹਨਾਂ ਰਿਫਿਊਜੀਜ਼ ਨੂੰ ਦਿੱਤੀਆਂ ਜਾ ਰਹੀਆਂ। ਸੋ ਇਸ ਸਾਲ ਵਿੱਚ ਪਾਰਲੀਮੈਂਟਰੀ ਬਜਟ ਆਫੀਸਰ ਦੀ ਗੱਲ ਕਰੀਏ, ਸੋ ਉਹ ਕਹਿ ਰਹੇ ਨੇ ਕਿ ਵੀਹ ਸੌ ਪੱਚੀ ਛੱਬੀ ਦੇ ਕਰੀਬ ਨੌ ਸੌ ਉਣਾਨਵੇਂ ਮਿਲੀਅਨ ਡਾਲਰ ਜਿਹੜਾ ਆ ਖਰਚਾ ਆ ਰਿਹਾ, ਤਾਂ ਵੀਹ ਸੌ ਉਨੱਤੀ ਤੀਹ ਚ ਵੱਧ ਕੇ ਇਹ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਤੱਕ ਜਿਹੜੀ ਇਹ ਟੋਟਲ ਕਾਸਟ ਚੱਲ ਜਾਊਗੀ ਤੇ ਡੇਢ ਬਿਲੀਅਨ ਇਹ ਬਣਦਾ। ਤੁਸੀਂ ਆਪ ਹਿਸਾਬ ਲਾ ਲਓ ਕਿ ਇਹਨਾਂ ਦੇ ਵਿੱਚੋਂ ਤਕਰੀਬਨ ਤਕਰੀਬਨ ਮੈਜੋਰਟੀ ਜਿਹੜੀ ਆ ਉਹ ਝੂਠੇ ਸੱਚੇ ਜਿਹੜੇ ਦਾਅਵੇ ਹੁੰਦੇ ਉਹ ਕਰਕੇ ਰਿਫਿਊਜੀ ਬਣੇ ਹੋਏ ਨੇ। ਤਾਂ ਇਹ ਵੀ ਅੰਕੜਾ ਸਾਹਮਣੇ ਆਇਆ ਸੀਗਾ ਵੀ ਅੱਸੀ ਪਰਸੈਂਟ ਤੋਂ ਵੱਧ ਹੀ ਕਹਿ ਸਕਦੇ ਹਾਂ ਵੀ ਇਹ ਜਿਨ੍ਹਾਂ ਦੇ ਕਲੇਮ ਰੱਦ ਵੀ ਹੋ ਜਾਂਦੇ ਨੇ, ਉਹ ਪਿਛਲੇ ਕੁਝ ਸਾਲਾਂ ਦੇ ਵਿੱਚ ਸਟਿਲ ਕੈਨੇਡਾ ਦੇ ਵਿੱਚ ਬੈਠੇ ਨੇ, ਸਟਿਲ ਇਹ ਸਹੂਲਤਾਂ ਲੈ ਰਹੇ ਨੇ, ਕੈਨੇਡਾ ਛੱਡ ਕੇ ਨਹੀਂ ਗਏ ਨੇ। ਸੋ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਨੇ ਵੀ ਬਿਲੀਅਨਸ ਡਾਲਰ ਇਹ ਜਿਹੜੇ ਫੇਕ ਰਿਫਿਊਜੀਜ਼ ਨੇ ਉਹਨਾਂ ਦੇ ਉੱਪਰ ਸਾਡਾ ਜਾ ਰਿਹਾ, ਤੇ ਆਮ ਲੋਕਾਂ ਵਾਸਤੇ ਫਿਰ ਕੋਈ ਸਹੂਲਤ ਦੇਣੀ ਹੁੰਦੀ ਆ ਤਾਂ ਉੱਥੇ ਸਰਕਾਰਾਂ ਕਹਿੰਦੀਆਂ ਸਾਡੇ ਕੋਲ ਫੰਡਿੰਗ ਨਹੀਂ ਹੈ।
ਜੀ।
ਸੋ ਸਮੱਸਿਆਵਾਂ ਜਿਹੜੀਆਂ ਨੇ ਬਹੁਤ ਸਾਰੀਆਂ ਨੇ। ਸੋ ਹੱਲ ਇਹੀ ਆ ਵੀ ਇਹ ਆਮ ਜਿਹੜਾ ਫਿਰ ਟੈਕਸ ਪੇਅਰ ਹੁੰਦਾ, ਸਾਰੀ ਗੱਲ ਉਹਦੇ ਤੇ ਆ ਜਾਂਦੀ ਹੈ ਵੀ ਕੋਈ ਵੀ ਕੰਮ ਹੁੰਦਾ ਫਿਰ ਉਹਨੂੰ ਕਹਿ ਦਿੰਦੇ ਵੀ ਨਹੀਂ ਤੇਰੀ ਲੋੜ ਹੈ, ਇਹ ਥੋੜਾ ਜਿਹਾ ਬਰਡਨ ਤੇਰੇ ਤੇ ਹੋਰ ਪਾਉਣਾ ਆ। ਪਰ ਨਾ ਤਾਂ ਆਮਦਨ ਵੱਧ ਰਹੀ ਹੈ, ਨਾ ਜੌਬਸ ਓਪਰਚੁਨਿਟੀਆਂ ਵੱਧ ਰਹੀਆਂ ਨੇ। ਸੋ ਉਸ ਆਮ ਟੈਕਸ ਪੇਅਰ ਦੇ ਜਿਹੜੇ ਹਾਲਾਤ ਨੇ ਦਿਨ ਬ ਦਿਨ ਕਾਫੀ ਖਰਾਬ ਹੁੰਦੇ ਜਾ ਰਹੇ।
ਜੀ ਜੀ ਜੇ ਗੱਲ ਕਰ ਲਓ ਤਾਂ ਫਿਰ ਪਾਰਟੀ ਨਾਲ ਜੁੜੇ ਹੋਏ ਬੰਦੇ ਜਾਂ ਇੱਥੋਂ ਲੋਕਲ ਉਹ ਜੀ ਉਹ ਬਹੁਤ ਕੰਮ ਕਰ ਰਹੇ ਆ ਸਾਰੋ। ਭਾਈ ਆਮ ਬੰਦੇ ਨੂੰ ਤੁਸੀਂ ਗਰਾਊਂਡ ਰਿਐਲਿਟੀ ਤੇ ਆ ਕੇ ਗੱਲ ਕਰਕੇ ਤਾਂ ਦੇਖੋ ਕੀ ਜੌਬ ਸੈਕਟਰ ਹੈ, ਕਿੱਦਾਂ ਦੇ ਹਾਲਾਤ ਬਣੇ ਹੋਏ ਹੈਗੇ ਨੇ ਜੀ। ਚਲੋ ਹਾਲਾਤ ਦੀ ਗੱਲਬਾਤ ਹੈ, ਕੁਝ ਸੈਕਿੰਡ ਪ੍ਰਧਾਨ ਸਾਹਿਬ ਇੱਕ ਦੋ ਕਰ ਦਿਓ, ਤੁਹਾਡੀ ਅਪਡੇਟ ਕੀਤੀ ਹੋਈ ਸੀਗੀ। ਹੁਣ ਤਾਂ ਜੀ ਜਿਹੜੇ ਆ ਜੀ ਉਹ ਇੱਥੋਂ ਹੀ ਮਾਤਾਵਾਂ ਦੇ ਗਲਾਂ ਦੇ ਵਿੱਚੋਂ ਜਿਹੜੇ ਮਾੜਾ ਮੋਟਾ ਹੁੰਦਾ ਕਿਸੇ ਨੇ ਜਿਊਲਰੀ ਦਾ ਸ਼ੌਂਕ ਆ ਪਾਉਣ ਦਾ, ਕਹਿੰਦੇ ਉਹ ਖੋਹ ਲਈਆਂ ਜਾਂਦੀਆਂ ਨੇ ਜੀ।
ਦੇਖੋ ਪਿੰਦਰ ਜੀ, ਇਹਦੇ ਵਿੱਚ ਵੈਸੇ ਤਾਂ ਇੱਕ ਖਬਰ ਇੱਦਾਂ ਨਹੀਂ ਹੈ ਵੀ ਕਦੀ ਬਰੈਂਪਟਨ 'ਚ ਇਸ ਤਰੀਕੇ ਦੇ ਹਾਲਾਤ ਨਹੀਂ ਬਣੇ, ਇੱਥੇ ਵੀ ਕੁਝ ਵੀਡੀਓਜ਼ ਇਸ ਤਰੀਕੇ ਦੀਆਂ ਸਾਹਮਣੇ ਆਈਆਂ ਨੇ ਪਰ ਸਰੀ ਜਾਂ ਸਰੀ ਦੇ ਨਾਲ ਦੇ ਜਿਹੜੇ ਖੇਤਰ ਨੇ ਇਹ ਉੱਥੋਂ ਹੁਣ ਕੁਝ ਖਬਰਾਂ ਆ ਰਹੀਆਂ ਨੇ ਕਿ ਇਹ ਕਹਿੰਦੇ ਕਿ ਜਨਵਰੀ ਮਹੀਨੇ ਦੇ ਵਿੱਚ ਚਾਰ ਘਟਨਾਵਾਂ ਹੋ ਚੁੱਕੀਆਂ ਨੇ।
ਜੀ,
ਇਸ ਮਹੀਨੇ ਦੇ ਵਿੱਚ ਵੀ ਕੁਝ ਘਟਨਾਵਾਂ ਦੀ ਵੀਡੀਓ ਸਾਹਮਣੇ ਆਈਆਂ ਨੇ ਕਿ ਜਿਹੜੀਆਂ ਸਾਡੀਆਂ ਬਜ਼ੁਰਗ ਮਾਤਾਵਾਂ ਨੇ ਵੀ ਜਦੋਂ ਗੁਰਦੁਆਰਾ ਸਾਹਿਬ ਜਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੀਆਂ ਨੇ, ਸੋ ਇਹ ਹੁੰਦਾ ਕਿ ਵੀ ਹਰੇਕ ਦੇ ਮਨ 'ਚ ਹੁੰਦਾ ਵੀ ਅਸੀਂ ਜਾ ਕੇ ਮੱਥਾ ਟੇਕ ਕੇ ਕੁਝ ਸਮਾਂ ਉੱਥੇ ਬਿਤਾ ਕੇ ਆਉਣਾ, ਤੇ ਉੱਥੇ ਲੁੱਟ ਮਾਰ ਜਿਹੜੀ ਆ ਜਦੋਂ ਬਾਹਰ ਨਿਕਲਦੇ ਨੇ ਘਰ ਨੂੰ ਪੈਦਲ ਤੁਰ ਕੇ ਆਉਣਾ, ਸੋ ਲੁੱਟ ਮਾਰ ਦੀਆਂ ਘਟਨਾਵਾਂ ਬਹੁਤ ਵੱਧ ਰਹੀਆਂ ਨੇ। ਕੁਝ ਵੀਡੀਓਜ਼ ਇਸ ਤਰੀਕੇ ਦੀਆਂ ਆਈਆਂ ਨੇ ਵੀ ਉਹਨਾਂ ਕੋਲੋਂ ਜਿਹੜਾ ਪਾਇਆ ਹੋਏ ਗਹਿਣੇ ਨੇ, ਸੋਨਾ ਆ, ਸੋ ਉਹ ਲੁੱਟ ਲਿਆ ਗਿਆ। ਤੇ ਇਹ ਇਹਦੇ ਵਿੱਚ ਦੇਖੋ, ਇਹ ਦੇਖੋ ਹੁਣ ਬਾਕੀ ਜਦੋਂ ਤੱਕ ਪੁਲਿਸ ਕਿਸੇ ਨੂੰ ਗ੍ਰਿਫਤਾਰ ਨਹੀਂ ਕਰਦੀ, ਚਾਰਜ ਨਹੀਂ ਕਰਦੀ, ਪਰ ਇਹ ਜਿਹੜੇ ਮਤਲਬ ਗੱਲਾਂ ਸਾਹਮਣੇ ਆ ਰਹੀਆਂ ਵੀ ਜਿਪਸੀ ਮੂਲ ਦੇ ਲੋਕ ਜਿਹੜੇ ਨੇ ਉਹ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ, ਵੀ ਉਸ ਤਰੀਕੇ ਦੇ ਲੋਕ ਲੱਗ ਰਹੇ ਨੇ ਜਿਹੜੀਆਂ ਇਹ ਲੁੱਟ ਖੋਹ ਦੀਆਂ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਕੁਛ ਕੁ ਪੰਜਾਬੀ ਦੇ ਵੀ ਕਹਿੰਦੇ ਸ਼ਬਦ ਇਹ ਬੋਲਦੇ ਨੇ, ਤੇ ਬਹੁਤ ਜ਼ਰੂਰੀ ਹੈ ਫਿਰ ਜੀ ਕਿ ਇਹਦੇ ਪ੍ਰਤੀ ਸਤਰਕ ਹੋਣ ਦੀ ਜ਼ਰੂਰਤ ਹੈ ਕਿ ਜਦੋਂ ਸਾਡੀਆਂ ਬਜ਼ੁਰਗ ਜਿਹੜੀਆਂ ਮਾਤਾਵਾਂ ਜਾਂਦੀਆਂ ਨੇ ਧਾਰਮਿਕ ਸਥਾਨਾਂ ਨੂੰ, ਉਹ ਕਿਸੇ ਤਰੀਕੇ ਦਾ ਸੋਨਾ ਗਹਿਣੇ ਗੱਟੇ ਪਾ ਕੇ ਨਾ ਜਾਣ। ਅਗਰ ਕੁਛ ਨਹੀਂ ਪਾਇਆ ਹੋਊਗਾ ਤੇ ਜ਼ਿਆਦਾ ਸੁਰੱਖਿਅਤ ਹੈ, ਅਗਰ ਫਿਰ ਸਾਰਾ ਕੁਛ ਨਾਲ ਪਾ ਕੇ ਜਾਣਾ ਤੇ ਫਿਰ ਫਿਰ ਇਸ ਤਰੀਕੇ ਦੇ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਵੀ ਜੋ ਕੈਨੇਡਾ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਨੂੰ ਵੀ ਕਰਨਾ ਪੈ ਸਕਦਾ। ਜੀ
ਜੀ ਪ੍ਰਾਣ ਸਾਹਿਬ, ਬਹੁਤ ਬਹੁਤ ਧੰਨਵਾਦ, ਸਾਰੀਆਂ ਖਬਰਾਂ ਦੀ ਅਪਡੇਟ ਸਾਂਝੀ ਕੀਤੀ। ਪ੍ਰਾਣ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਚਾਰ ਇੱਕ ਛੇ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪਨੇੜਾ ਹੋਰਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ।